ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨੀ ਕੀਆ ਤਿਸ ਚੀਤ ਰਖ, ਨਾਨਕ ਨਿਭਹੀ ਨਾਲ।
ਹਾਂ, ਨਿਰਗੁਣ ਯਾਰ ਇਆਨਿਆ ਸੋ ਪ੍ਰਭ ਸਦਾ ਸਮਾਲ।
ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨੀ ਕੀਆ ਤਿਸ ਚੀਤ ਰਖ, ਨਾਨਕ ਨਿਭਹੀ ਨਾਲ।
ਪਿੱਛੇ ਜੋ ਦੱਸਿਆ ਹੋਇਆ ਇੱਥੇ ਤੱਕ ਪ੍ਰਭ ਬਾਰੇ ਕੁਝ ਨਹੀਂ ਦੱਸਿਆ ਹੋਇਆ ਹੈ ਪਹਿਲਾਂ, ਇਸ ਕਰਕੇ ਸੋ ਪ੍ਰਭ ਹੈ। ਉਹ ਚੱਲਦਾ ਹੁੰਦਾ ਨਾ ਬਾਣੀ ਦੇ ਵਿੱਚ ਪ੍ਰਭ ਬਾਰੇ ਗੱਲ। ਪ੍ਰਭ ਕੇ ਸਿਮਰਨ ਗਰਭ ਨਾ ਬਸੈ। ਪ੍ਰਭ ਉਹ ਯਾਦ ਰੱਖ ਕੇ ਚੱਲਣਾ ਪਊਗਾ। ਪ੍ਰਭ ਦਾ ਤੁਹਾਨੂੰ ਪਤਾ ਹੈ, ਇਸੇ ਬਾਣੀ ਦਾ ਪ੍ਰਭ ਆਇਆ ਹੋਇਆ ਤਾਂ ਤੁਸੀਂ ਗਾਹਾਂ ਚੱਲੋਗੇ, ਪ੍ਰਭ ਉਹੀ ਰਹਿਣਾ ਜੋ ਪਹਿਲਾਂ ਆਇਆ। ਸੋ ਪ੍ਰਭ ਦਾ ਮਤਲਬ ਇਹ ਹੈ। ਸੋ ਪ੍ਰਭ ਕਿਹੜਾ ਪ੍ਰਭ, ਕਿਹੜਾ ਪ੍ਰਭ ਨਹੀਂ ਕਹਿ ਸਕਦੇ ਜੀ, ਕਿਉਂਕਿ ਬਾਣੀ ਇਹਦੇ ਵਿੱਚ ਬਾਣੀ ਲਿਖਿਆ ਸਾਨੂੰ ਪ੍ਰਭ ਨੂੰ ਕਾਇ ਐਂਗਲਾਂ ਤੋਂ ਬਿਲਕੁਲ ਸਮਝਾਇਆ ਪ੍ਰਭ ਕੀ ਹੈ, ਪ੍ਰਭ ਕੈਸੇ ਮਿਲਣਾ। ਸਾਰੇ ਪ੍ਰਭ ਦੀ ਅਸ਼ਟਪਦੀ ਹੁਣ ਵੀ ਪ੍ਰਭ ਦਾ ਨਹੀਂ ਪਤਾ। ਜਿਹੜਾ ਪ੍ਰਭ ਦਾ ਪਿੱਛੇ ਜ਼ਿਕਰ ਕਰਦੇ ਆਏ ਆ, ਉਹੀ ਪ੍ਰਭ ਦੀ ਗੱਲ ਚੱਲਦੀ ਹੈ। ਸਮਝੇ ਗੱਲ ਕੀ ਹੈ? ਜੋ ਸ਼ੁਰੂ ਚ ਪ੍ਰਭ ਰੱਖਿਆ ਹੋਇਆ ਹੈ ਪਿਛਲੇ ਪੌੜੀਆਂ ਦੇ ਵਿੱਚ, ਅਸ਼ਟਪਦੀ ਚ ਜਾਂ ਪੌੜੀ ਚ ਕਿਤੇ ਵੀ ਆ ਗਿਆ, ਜਿੱਥੇ ਵੀ ਪਦੇ ਚ, ਉਹਦਾ ਉਹੀ ਅਰਥ ਰਹੂਗਾ ਪ੍ਰਭ ਦਾ, ਉਸ ਪ੍ਰਭ ਦੀ ਉਹ ਗੱਲ ਦਾ। ਕਮ ਸੇ ਕਮ ਇਸ ਬਾਣੀ ਸ਼ੁਰੂ ਚ ਪ੍ਰਭ ਬਾਰੇ ਤੁਹਾਨੂੰ ਦੱਸਤਾ, ਹੁਣ ਪ੍ਰਭ ਇਹੀ ਰਹੂਗਾ। ਕਮ ਸੇ ਕਮ ਇਹ ਬਾਣੀ ਦਾ ਰਹੂਗਾ ਹੀ ਰਹੂਗਾ, ਸਾਰੇ ਹੀ ਰਹੂਗਾ, ਬਲਕਿ ਸਾਰੇ ਗੁਰਬਾਣੀ ਜਿਹੜੇ ਅਰਥ ਉਹੀ ਰਹਿਣਗੇ ਪ੍ਰਭ। ਪ੍ਰਭ ਬਹੁਤ ਐਂਗਲਾਂ ਤੋਂ ਦੱਸਿਆ ਇਹਦੇ ਵਿੱਚ। ਸੁਖਮਨੀ ਸਾਹਿਬ ਦੇ ਵੀ ਜਿਹੜੇ ਅਰਥ ਸਮਝਾਤੇ ਨਾ ਕਿਸੇ ਲਫ਼ਜ਼ ਦੇ, ਉਹ ਹੋਰ ਨਹੀਂ ਕਿਤੇ ਪੜ੍ਹ ਲਿਆ ਤਾਂ ਉਹਨਾਂ ਇੰਨਾ ਕਹਿ ਰਹੇ ਜ਼ਿਆਦਾ। ਹਾਂ, ਉਹ ਅਰਥ ਉੱਥੇ ਹੀ ਸਮਝਾਏ ਹੋਏ ਨੇ। ਜਿਵੇਂ ਜੇ ਅਸੀਂ ਅਰਥ ਮੰਨੀਏ ਇਹਦੇ ਆਪਣਾ ਜਨਕ ਦੇ, ਕਿਤੋਂ ਵੀ ਨਹੀਂ ਮਿਲਣਾ ਸਾਨੂੰ ਅਰਥ, ਤਾਂ ਕਿ ਉਹੀ ਜਨਕ ਰਾਜਾ ਠੋਕਿਆ ਪਿਆ। ਇੱਕ ਜਗ੍ਹਾ ਸਿਰਫ ਜਨਕ ਦੇ ਅਰਥ ਦੇ ਦਿੱਤੇ, ਜਨਕ ਸੋਈ ਜਿਨ ਜਾਣਿਆ, ਬਸ। ਇਹ ਜਨਕ ਜਿੱਥੇ ਵੀ ਜਨਕ ਆਊਗਾ ਗੁਰਬਾਣੀ ਚ, ਉਹ ਜਿਹੜਾ ਜਾਣ ਲਿਆ ਜਿਹਨੇ ਆਪਣਾ ਆਪਾ, ਜਿਹਨੇ ਆਪਣਾ ਪ੍ਰਭ ਜਾਣ ਲਿਆ, ਜਿਹਨੇ ਨਿਰੰਕਾਰ ਨੂੰ ਜਾਣ ਲਿਆ, ਨਿਰੰਕਾਰ ਨੂੰ ਸਮਝ ਲਿਆ, ਉਹ ਜਿਹੜਾ ਉਹ ਜਨਕ, ਇਹ ਇਹਦਾ ਅਰਥ ਚੱਲੂਗਾ। ਹੁਣ ਇੱਥੇ ਇੱਕ ਜਨਕ ਰਾਜਾ ਹੈ ਸਾਡੇ ਸਿਮਰਤ ਸ਼ਾਸਤਰਾਂ 'ਚ, ਉਹਨਾਂ ਚੱਕ ਕੇ ਰਾਜਾ ਠੋਕਤਾ। ਕਿਵੇਂ ਠੋਕਤਾ? ਮੈਂ ਕਿਹਾ ਵੀ ਆਹ ਪਿਆ ਸਾਡੇ ਕੋਲ, ਐਵੇਂ ਨਹੀਂ ਫੜੇ ਹੋਏ, ਸਾਡੇ ਕੋਲ ਸਬੂਤ ਨੇ, ਤਾਂ ਚੁੱਪ ਕੀਤੇ ਹੋਏ ਨੇ। ਜਾਂ ਜਨਕ ਦੀ ਸਾਡੇ ਕੋਲ ਡੈਫੀਨੇਸ਼ਨ ਹੈ, ਜਾਂ ਸਾਡੇ ਕੋਲ ਜਨਕ ਦੇ ਅਰਥ ਪਏ ਨੇ ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਤੁਹਾਡੇ ਅਰਥ ਕਿਉਂ ਨਹੀਂ, ਸਾਡੇ ਘਰ ਚ ਅਰਥ ਹੀ ਰਹਿਣਗੇ। ਉਹ ਚੁੱਪ ਕਰਕੇ ਉਹ ਕਹਿੰਦੇ ਵੀ ਠੀਕ ਹੈ, ਸਾਰੇ ਵਿਦਵਾਨ ਜਿੰਨੇ ਯੂਨੀਵਰਸਿਟੀ ਦੇ ਕਹਿੰਦੇ ਗੱਲ ਠੀਕ ਹੈ, ਠੀਕ ਹੈ। ਕਹਿੰਦੇ ਅਸੀਂ ਤਾਂ ਕਦੇ ਧਿਆਨ ਨਹੀਂ ਦਿੱਤਾ ਨਾ ਗੱਲਾਂ।
ਉਹ ਮੰਨ ਗਏ ਵੀ ਧਿਆਨ ਦਿੱਤਾ, ਬਿਲਕੁਲ ਠੀਕ ਹੈ। ਕੋਈ ਐਵੇਂ ਥੋੜੀ ਹੈ ਮੈਂ ਨਾ ਕੋਈ ਕਹਿ ਕੋਈ ਬੋਲਿਆ ਹੀ ਨਹੀਂ। ਜੇ ਕੋਈ ਆ ਕੇ ਥੋਰੂ ਪਾਵੇ ਤੁਹਾਡੇ ਫਿਰਨੀ ਤੇ ਵੀ ਆ ਜਾਓ, ਜਾਂ ਪਿੰਡ 'ਚ ਨਿਕਲੋ ਢੋਲ ਵਜਾਵੇ, ਫਿਰ ਪਿੰਡ 'ਚ ਕੋਈ ਨਾ ਨਿਕਲੇ, ਇਹਦਾ ਮਤਲਬ ਹਾਰ ਮੰਨ ਗਏ ਹੋ। ਹੁਣ ਆਪਾਂ ਤਾਂ ਸਾਰੇ
ਬਾੜ ਦੇ ਵਿੱਚ ਪਾਤਾ
ਫਿਰੇ ਆਏ, ਯੂਨੀਵਰਸਿਟੀਆਂ 'ਚ ਵੀ ਫਿਰੇ ਆਏ, ਸਾਰੇ ਸੈਮੀਨਾਰਾਂ 'ਚ ਵੀ ਫਿਰੇ ਆਏ। ਉਹ ਵੀ ਅਸੀਂ ਕਹਿੰਦੇ ਵੀ ਨੇ ਆਉਣਾ, ਜਿੱਥੇ ਮਰਜ਼ੀ ਆ ਜਾਓ, ਨੈਟ ਤੇ ਵੀ ਆ ਜਾਓ। ਜੇ ਹੁਣ ਕੋਈ ਨਹੀਂ ਬੋਲਦਾ ਤਾਂ ਅਸੀਂ ਅਗਲੇ ਦੇ ਗਾਲ ਥੋੜੀ ਪੈਣਾ ਜਾ ਕੇ। ਇਹਦਾ ਮਤਲਬ ਗੱਲ ਮੰਨ ਲਈ ਲੋਕਾਂ, ਸਮਝ ਲਈ, ਮੰਨ ਵੀ ਲੈਣੀ ਚਾਹੀਦੀ ਹੈ।
ਉਹਨਾਂ ਫਿਰ
ਇਹਦੇ ਨਾ ਕਿਸੇ ਦੀ ਹਾਰ ਨਾ ਕਿਸੇ ਦੀ ਜਿੱਤ। ਹਾਰ ਜਿੱਤ ਵਾਲਾ ਕੰਮ ਨਹੀਂ ਹੈ, ਨਾ ਹਾਰ ਜਿੱਤ ਵਾਲਾ ਕੰਮ ਨਹੀਂ, ਸੱਚ ਹੈ। ਸੱਚ ਦਾ ਨਹੀਂ ਸੀ ਪਤਾ ਕੋਈ ਗੱਲ ਨਹੀਂ, ਹਮੇਸ਼ਾ ਸੱਚ ਦਾ ਗਿਆਨ ਹੁੰਦਾ ਹੀ ਨਹੀਂ। ਨਾਨਕ ਤੋਂ ਪਹਿਲਾਂ ਹੈ ਨਹੀਂ ਸੀ, ਕਬੀਰ ਤੋਂ ਪਹਿਲਾਂ ਹੈ ਨਹੀਂ ਸੀ, ਇਹ ਨਹੀਂ ਕੋਈ ਗੱਲ। ਕਈ ਚੀਜ਼ਾਂ ਅੱਜ ਹੈ, ਦੁਨੀਆ ਖਤਮ ਹੋ ਜਾਵੇ ਦੁਬਾਰਾ ਫੇਰ। ਦੇਖੋ ਨਾ, ਸਟਾਰ ਦਾ ਗਿਆਨ ਧਰਤੀ ਦਾ ਪਹਿਲਾਂ ਵੀ ਪਤਾ, ਗ੍ਰਹਿਣ ਲੱਗਦਾ ਕੱਲ ਲੱਗਣਾ, ਉਹ ਵੀ ਹਿਸਾਬ ਲਾਉਂਦੇ ਨੇ, ਅਸੀਂ ਵੀ ਲਾਉਣੇ। ਉਹਨਾਂ ਧਰਤੀ ਤੇ ਅਸੀਂ ਚੱਕਰਾਂ ਨਾਲ ਲਾਉਂਦੇ, ਉਹ ਫੜਾ ਕਾਹਦੇ ਨਾਲ ਲਾਉਂਦੇ? ਉਹ ਵੀ ਤਾਂ ਲਾਉਂਦੇ ਹੀ ਨੇ ਜੋਸ਼ੀ। ਉਹਨਾਂ ਦਾ ਗਿਆਨ ਤਾਂ ਪਹਿਲਾਂ ਵੀ ਸੀ। ਇਹ ਗਿਆਨ ਤਾਂ ਵਾਧਾ ਘਟਦਾ ਰਹਿੰਦਾ। ਆ ਜਿਹੜੇ ਹੁਣ ਆਯੁਰਵੈਦਿਕ ਦੇ ਅਸੀਂ ਨੁਸਖੇ ਲੈਣ ਲੱਗੇ ਆ, ਪਹਿਲਾਂ ਵੀ ਤਾਂ ਸੀ ਉਹ। ਹੁਣ ਉਹ ਜਿਹੜੇ ਅੰਗਰੇਜ਼ਾਂ ਨੂੰ ਅਸੀਂ ਕਹਿੰਦੇ ਬਹੁਤ ਜ਼ਿਆਦਾ ਵਿਦਵਾਨ ਨੇ, ਉਹ ਹੁਣ ਇਹਦੇ ਵੱਲ ਪਏ, ਇਹ ਠੀਕ ਹੈ, ਸਾਡੀਆਂ ਦਵਾਈਆਂ ਇੱਕ ਰੋਗ ਠੀਕ ਕਰਦੀਆਂ, ਦੋ ਪੈਦਾ ਕਰ ਦਿੰਦੀਆਂ। ਜੇ ਉਹ ਦੋ ਠੀਕ ਕਰਨੇ, ਚਾਰ ਹੋਰ ਪੈਦਾ ਕਰ ਦੇਣੇ। ਜੇ ਚਾਰ ਠੀਕ ਕਰਨੇ ਨੇ, 16 ਹੋਰ ਪੈਦਾ ਕਰ ਦੇਣੇ। ਵੀ ਉਹਨੂੰ ਛੱਡੋ, ਇਹ ਠੀਕ ਹੈ, ਇਹਦਾ ਰਿਐਕਸ਼ਨ ਨਹੀਂ ਹੈ ਕੋਈ। ਇਵੇਂ ਜਿਹੜਾ ਗਿਆਨ ਬ੍ਰਹਮ ਗਿਆਨ ਦਾ ਰਿਐਕਸ਼ਨ ਨਹੀਂ, ਬਾਕੀ ਸਾਰੇ ਗਿਆਨ ਦਾ reaction
side effect ਕਹਿੰਦੇ ਨੇ।
Side effect, side reaction ਨਹੀਂ ਹੁੰਦਾ, ਸਾਈਡ ਕੋਈ ਨੁਕਸ ਪੈਦਾ ਕਰ ਦਿੰਦਾ।
ਹਾਂਜੀ।
ਹੁਣ ਇਹ ਕੀ ਕਰਦਾ? ਹੰਕਾਰ ਪੈਦਾ ਕਰ ਦਿੰਦਾ। ਕੋਈ ਗਿਆਨ ਹੋਵੇ, ਸਿਰਫ ਇਹ ਹੰਕਾਰ ਨੂੰ ਮਾਰਦਾ, ਇਹ ਗਿਆਨ ਹੰਕਾਰ ਨੂੰ ਮਾਰਦਾ। ਬਾਕੀ ਕੋਈ ਹੋਵੇ, ਜਪ ਤਪ ਗਿਆਨ ਜੋ ਵੀ ਧਿਆਨ ਗਿਆਨ ਸਭ ਧਿਆਨ ਖੰਡ ਸ਼ਾਸਤਰ ਸਿਮਰਤ ਬਖਿਆਨ, ਜੋਗ ਅਭਿਆਸ ਕਰ ਧਰਮ ਕਰਿਆ ਸਕਲ ਤਿਆਗ ਬਣ ਬੱਧੇ ਫਿਰਿਆ। ਉਹ ਤਾਂ ਕਿਹਾ ਨਹੀਂ ਤਾਂ ਰਾਮ ਨਾਮ ਵਿਚਾਰ, ਰਾਮ ਨਾਮ ਦੇ ਬਰਾਬਰ ਨਹੀਂ, ਉਹਦੇ ਨਾਲ ਹੰਕਾਰ ਪੈਦਾ ਹੁੰਦਾ, ਹੰਕਾਰ ਮਾਰਦਾ।
ਜਿਹੜੀ ਦਵਾਈ ਬਣਾਈ ਜਿਹੜੇ ਕੰਮ ਵਾਸਤੇ, ਬਿਮਾਰੀ ਵਾਸਤੇ, ਤੇ ਉਹਦੇ ਕੰਮੇ ਨਾ ਕੀਤੀ, ਉਹ ਸਮਾਂ ਬਿਮਾਰੀ ਵਧਾਤੀ, ਉਹ ਦਵਾਈ ਕਾਹਦੀ ਹੋਈ? ਨਹੀਂ ਤਾਂ ਰਾਮ ਨਾਮ ਵਿਚਾਰ ਕਹਿ ਕੇ ਗੱਲ ਉਹ ਨਹੀਂ ਕਹੀ। ਇਹਦਾ ਮਤਲਬ ਤੁਹਾਨੂੰ ਪਤਾ ਹੀ ਹੈ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਰਮਲ ਭਜਨ ਨੂੰ ਵਸਾਦੇ, ਪੰਜ ਜਨਾਂ ਸੋ ਸੰਗ ਨਾਲ ਛੁੱਟ ਕੇ ਆਧ ਕਹਾਂ ਬੁੱਧ ਬਾਦੇ, ਆਧ ਕਹਾਂ ਬੁੱਧ ਬਾਦੇ, ਪਹਿਲਾਂ ਕਹੀ ਹੋਈ ਹੈ ਗੱਲ। ਜੇ ਤੁਹਾਨੂੰ ਪਤਾ ਤਾਂ ਇੱਥੇ ਕਹਿਣ ਦੀ ਲੋੜ ਨਹੀਂ ਸੀ। ਸਮਝਦੇ ਤੁਸੀਂ? ਸਾਰੀ ਗੁਰਬਾਣੀ ਦਾ ਖਾਕਾ ਜਿੰਨਾ ਚਿਰ ਦਿਮਾਗ 'ਚ ਨਹੀਂ, ਗਾਹਾਂ ਦੀ ਗੱਲਾਂ ਦਾ ਨਹੀਂ ਪਤਾ ਲੱਗਣਾ ਹੁੰਦੀ ਉਸ ਤਰੀਕੇ ਨਾਲ। ਸਭ ਕੁਝ ਯਾਦ ਰੱਖਣਾ ਪੈਣਾ। ਯਾਦ ਨੂੰ ਐਸੇ ਬਣ ਗਿਆ ਹੋਇਆ, ਉਹ ਯਾਦਦਾਸ਼ਤ ਕਾਇਮ ਹੈ ਸਿਮਰਨ ਦੇ ਵਿੱਚ, ਸਿਮਰਤੀ ਵਿੱਚ ਜੇ ਸਭ ਕੁਝ ਹੈ ਤਾਂ ਇਹਦੇ ਅਰਥਾਂ ਦਾ ਪਤਾ ਲੱਗਣਾ, ਨਹੀਂ ਪਤਾ ਲੱਗਣਾ। ਜੇ ਪੂਰਾ ਸਹੀ ਪਤਾ ਕਰਨਾ ਫਿਰ ਤਾਂ ਪਤਾ ਲੱਗਣਾ, ਨਹੀਂ ਉਹ ਤੇ ਆਪਾਂ ਅਰਥ ਕਰ ਗਏ ਵੀ ਰਾਮ ਨਾਮ ਦੇ ਬਰਾਬਰ ਨਹੀਂ ਹੈ। ਕਿਉਂ ਨਹੀਂ ਹੋਈ? ਨਾ ਬਰਾਬਰੀ ਕੀ ਹੈ? ਇਸ ਸਵਾਲ ਦਾ ਜਵਾਬ ਕੀ ਹੈ ਸਾਡੇ? ਇਸ ਸਵਾਲ ਦਾ ਜਵਾਬ ਇਹ ਹੈ, ਦੇਖੋ ਜੀ, ਗੁਰਬਾਣੀ ਨਹੀਂ ਮੰਨਦੀ, ਇਸ ਕਰਕੇ ਨਹੀਂ ਮੰਨਦੇ। ਗੁਰਬਾਣੀ ਨਹੀਂ ਮੰਨਦੀ, ਸਾਡਾ ਗੁਰੂ ਨਹੀਂ ਮੰਨਦਾ, ਅਸੀਂ ਨਹੀਂ ਮੰਨਦੇ। ਇਹ ਵੀ ਅਗਿਆਨਤਾ ਦਾ ਜਵਾਬ। ਗੁਰੂ ਕਿਉਂ ਨਹੀਂ ਮੰਨਦਾ ਇਹ ਨਹੀਂ ਸਾਨੂੰ ਪਤਾ, ਇਹ ਨਹੀਂ ਨਾ ਪਤਾ। ਗੁਰੂ ਸਾਡਾ ਪਤਾ ਸਾਨੂੰ ਹੈ ਨਹੀਂ ਕਿਉਂ ਨਹੀਂ ਮੰਨਦਾ। ਹੋਰ ਕਿਹਨੂੰ ਪਤਾ ਹੋਊ? ਜਿਹਦਾ ਗੁਰੂ ਹੈ ਨਹੀਂ ਉਹਨੂੰ ਪਤਾ ਹੋਊ। ਆਪਣਾ ਗੁਰੂ ਕਿਉਂ ਨਹੀਂ ਮੰਨਦਾ, ਇਹਦੀ ਜ਼ਿੰਮੇਵਾਰੀ ਸਾਡੀ ਹੈ। ਜੇ ਅਸੀਂ ਨਹੀਂ ਪਤਾ ਸਾਨੂੰ ਵੀ ਗੁਰੂ ਕਿਉਂ ਨਹੀਂ ਮੰਨਦਾ, ਤਾਂ ਸਾਡਾ ਗੁਰੂ ਨਾਲ ਰਾਬਤਾ ਹੀ ਨਹੀਂ ਹੈ। ਗੁਰੂ ਅਸੀਂ ਬਣਾਇਆ ਹੀ ਨਹੀਂ ਹੈ, ਗੁਰੂ ਤੋਂ ਗੁਰਮੰਤਰ ਤੋਂ ਲਿਆ ਹੀ ਨਹੀਂ ਹੈ, ਪੂਰੀ ਵਿਦਿਆ ਤੋਂ ਲਈ ਉਹ ਹੈ ਨਹੀਂ। ਸਾਰੀ ਵਿਦਿਆ ਦੇ ਵਿੱਚ ਗਿਆਨ ਦੀ ਕਮੀ ਹੈ, ਇਹ ਮੰਨਣਾ ਪਊਗਾ। ਸਮਝੇ ਨਹੀਂ? ਉਹ ਉਸ ਮੋੜ ਤੇ ਹਾਂ ਜੇ ਤਾਂ ਸਾਨੂੰ ਆਪਣਾ ਦੇਖਣਾ ਪਊ ਅਸੀਂ ਕਿੱਥੇ ਖੜੇ ਹਾਂ, ਕਿੰਨਾ ਸਾਡੇ ਯਾਦ ਹੈ, ਕਿੰਨਾ ਅਸੀਂ ਸੁਣਿਆ, ਕਿੰਨਾ ਸਾਡੇ ਯਾਦ ਹੈ। ਹਾਂਜੀ।